ਭਾਜੀ, ਸਵੇਰੇ ਜਦੋਂ ਆ ਕੇ ਦੁਕਾਨ ਖੋਲੀ ਆ, ਉੱਥੇ ਆ ਕੇ ਦੇਖਿਆ ਸਾਰੇ ਗੱਲੇ ਟੁੱਟੇ ਪਏ ਸੀਗੇ, ਗੱਲਾ ਖੋਲਿਆ ਦਾ ਸੀਗਾ, ਸਾਰੇ ਡਰੋਜ ਵਗੈਰਾ ਸਾਰੇ ਪੱਟ ਕੇ ਚੋਰਾਂ ਨੇ ਹੱਥ ਫੇਰਿਆ ਹੋਇਆ ਸੀਗਾ ਜੀ।
ਕਿੰਨਾ ਕੁ ਨੁਕਸਾਨ ਕਰ ਰਿਹਾ?
ਭਾਜੀ, ਮੇਰੇ ਗੱਲੇ ਦੇ ਵਿੱਚ ਜੀ 35,000 ਰੁਪਏ, 30 35,000 ਰੁਪਇਆ ਪਿਆ ਸੀਗਾ, ਨਾਲ ਚਾਂਦੀ ਦੇ ਸਿੱਕੇ ਸੀਗੇ, ਉਹ ਪਿਆ ਸੀਗਾ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਭਾਈ, ਸੀਸੀਟੀਵੀ ਨਹੀਂ ਲੱਗਾ ਰਿਹਾ ਇੱਥੇ, ਕੈਮਰੇ ਨਹੀਂ ਲੱਗੇ ਤੇ ਆਪਣੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕਰਤੀ, ਪੁਲਿਸ ਹੋ ਗਈ ਹੈ ਜੀ।
ਚੋਰ ਕਿੱਧਰ ਦੀ ਆਏ, ਕੁਛ ਪਤਾ ਲੱਗਾ?
ਭਾਜੀ, ਇਹ ਤਾਂ ਸਾਡੇ ਨਾ ਉਧਰ ਉੱਪਰ ਜੰਗਲਾ ਹੈਗਾ ਵਾ, ਜੰਗਲੇ ਦੇ ਉੱਪਰ ਕੰਕਰੀਟ ਦੀ ਸਲੈਬ ਆ, ਸਲੈਬ ਪੱਟ ਕੇ ਜੰਗਲਾ ਖੋਲ ਕੇ ਉਹਦੇ ਚੋਂ ਆਏ ਜੀ।
ਤੇ ਪੁਲਿਸ ਆ ਕੇ ਕੀ ਕਹਿ ਕੇ ਗਈ?
ਪੁਲਿਸ ਤਾਂ ਜੀ ਦੇਖੋ ਹਰ ਵਾਰ ਦੀ ਤਰ੍ਹਾਂ ਇੱਕੋ ਹੀ ਉਹਦੀ ਗੱਲ ਹੈ ਕਿ ਅਸੀਂ ਤੁਹਾਡੇ ਨਾਲ ਆ, ਤੁਹਾਡੇ ਸਹਿਯੋਗ ਦੇਵਾਂਗੇ, ਤੁਹਾਡੇ ਨਾਲ ਕੰਮ ਕਰਾਂਗੇ, ਪਰ ਉਹਨਾਂ ਦਾ ਸਹਿਯੋਗ ਸਾਨੂੰ ਬਹੁਤ ਘੱਟ ਹੈ। ਇੱਥੇ ਗਸ਼ਤ ਨਹੀਂ ਰਾਤੀ ਕੋਈ ਵੀ ਹੁੰਦੀ ਹੈਗੀ, ਕੋਈ ਵੀ ਅੱਗੇ ਕਾਰਵਾਈ ਨਹੀਂ ਹੈਗੀ, ਕੋਈ ਅੱਗੇ ਕੰਮ ਨਹੀਂ ਕਰਦੇ ਹੈਗੇ।
ਚੌਂਕੀਦਾਰ ਵਗੈਰਾ ਹੈਗਾ ਇਸ ਵੇਲੇ?
ਚੌਂਕੀਦਾਰ ਨਹੀਂ ਹੈਗਾ ਜੀ ਸਾਡੇ।
ਬਾਜ਼ਾਰ ਕਿਹੜਾ ਹੈ?
ਇਹ ਸਰਾਫਾ ਬਾਜ਼ਾਰ ਨਕੋਦਰ ਜੀ।
ਸਰ, ਕੀ ਮਾਮਲਾ ਜੀ ਇਹ?
ਇੱਕ ਸਾਨੂੰ ਹੁਣ ਤੋਂ ਥੋੜੀ ਦੇਰ ਪਹਿਲਾਂ ਹੀ ਇਨਫੋਰਮੇਸ਼ਨ ਮਿਲੀ ਹੈ ਕਿ ਆ ਸਰਾਫਾ ਬਾਜ਼ਾਰ ਦੇ ਵਿੱਚ ਰਾਜਨ ਗਾਰਮੈਂਟਸ, ਇੱਥੇ ਕੋਈ ਚੋਰ ਵੱਲੋਂ ਉੱਪਰੋਂ ਦੀ ਛੱਤ ਤੋਂ ਗ੍ਰਿਲ ਪੱਟ ਕੇ ਔਰ ਇੱਥੇ ਇਹਨਾਂ ਦੇ ਗੱਲੇ ਦੇ ਵਿੱਚੋਂ ਕੋਈ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ। ਔਰ ਅਸੀਂ ਇਹ ਮੌਕੇ ਤੇ ਆਏ ਆ, ਉੱਪਰ ਵੀ ਦੇਖਿਆ ਸਾਰਾ, ਤੇ ਅਸੀਂ ਇਹਦੇ ਬਾਰੇ ਜਿਹੜਾ ਵਾ ਇਹਨਾਂ ਨਾਲ ਵੀ ਸਾਰੀ ਡਿਸਕਸ, ਬਾਜ਼ਾਰ ਵਾਲਿਆਂ ਨਾਲ ਵੀ ਗੱਲ ਕੀਤੀ ਹੈ ਕਿ ਤੁਸੀਂ ਵੀ ਇੱਕ ਚੌਂਕੀਦਾਰ ਹਰ ਮਾਰਕੀਟ ਦੇ ਵਿੱਚ ਰੱਖਿਆ ਜਾਵੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨਾਂ ਨੂੰ ਅਪੀਲ ਕਰਾਂਗਾ ਕਿ ਚੌਂਕੀਦਾਰ ਜਿਹੜੇ ਆ ਜ਼ਰੂਰ ਰੱਖਣੇ ਪੈਣਗੇ। ਅਸੀਂ ਵੀ ਆਪਣੇ ਵੱਲੋਂ ਗਸ਼ਤ ਟੀਮਾਂ ਲਾਈਆਂ ਹੋਈਆਂ ਨੇ, ਸਾਡੀ ਈਵੀਆਰ ਟੀਮ ਅਲੱਗ ਤੋਂ ਗਸ਼ਤ ਕਰਦੀ ਹੈ, ਦੋ ਮੁਲਾਜ਼ਮ ਮੋਟਰਸਾਈਕਲ ਗਸ਼ਤ ਤੇ ਲਾਏ ਹੋਏ ਆ। ਔਰ ਰਾਤ ਮੈਂ ਖੁਦ 2:30 ਵਜੇ ਤੱਕ ਅੱਜ ਵੀ ਆਪ ਸਾਰਾ ਮਤਲਬ ਕਵਰ ਕਰਦਾ ਰਿਹਾ, ਘੁੰਮਦਾ ਰਿਹਾ। ਔਰ ਬਾਕੀ ਕੋਈ ਗੱਲ ਨਹੀਂ, ਇਹਨੂੰ ਅਸੀਂ ਜਲਦੀ ਕਰ ਲਵਾਂਗੇ, ਟਰੇਸ ਕਰਾਂਗੇ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ?
ਫਿਲਹਾਲ ਅਜੇ ਇਹਨਾਂ ਨੇ ਕੋਈ ਐਸਟੀਮੇਟ ਨਹੀਂ ਆਪਣਾ, ਕਹਿੰਦੇ ਚੈੱਕ ਕਰਕੇ ਤੁਹਾਨੂੰ ਦੱਸ ਦਿਆਂਗੇ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਇਹਨਾਂ ਦੇ?
ਨਹੀਂ, ਉੱਪਰ ਜਿੱਧਰੋਂ ਦੀ ਕੋਈ ਚੋਰ ਨੇ ਐਂਟਰੀ ਕੀਤੀ ਉਧਰ ਤਾਂ ਕੈਮਰਾ ਕੋਈ ਹੈ ਨਹੀਂਗਾ, ਬਾਕੀ ਨੀਚੇ ਵੀ ਇਹਨਾਂ ਕੋਲ ਕੈਮਰੇ ਨਹੀਂ ਲੱਗੇ ਹੈਗੇ।
ਸਰ, ਸਰਾਫਾ ਸਰ, ਸਰਾਫਾ।